ਉਹ ਉਲਟਾ ਝੋਨਾ ਲਾਉਣ ਬਹਿ ਜਾਂਦੇ ਮੁੜ ਕੇ ਉੱਥੇ ਇਕੱਠ ਕਰਕੇ।
ਹੁਣ ਅੱਜ ਤੁਸੀਂ ਇੱਥੇ ਕਿੰਨਾ ਦੁੱਖ ਸਾਰੇ ਲੋਕ ਜਿਹੜੇ
ਫਿਰ ਅਸੀਂ ਕਹਿੰਦੇ ਆ ਵੀਰੇ, ਅੱਜ ਤਾਂ ਧੰਨ ਦੇ ਆ ਜਿਹੜਾ ਦੁੱਖ ਸਾਰਾ ਉੱਥੋਂ ਬਾਸੀ ਤੋਂ ਚੱਲ ਕੇ ਲੁਧਿਆਣੇ ਤੋਂ ਰਾਹੋਂ ਰੋਡ ਦਾ ਭੁਗਤ ਰਹੇ ਆ, ਧੰਨ ਦੇ ਅਸੀਂ ਆ। ਉਹਦਾ ਭੈਣ ਚੋ ਗੱਡੀਆਂ ਦੇ ਅੰਦਰ ਉਹਨਾਂ ਨੂੰ ਕੀ ਪਤਾ ਲੱਗਾ ਕੀ ਹੁੰਦਾ ਕੀ ਨਹੀਂ। ਗੱਡੀਆਂ ਦਾ ਟੱਪ ਕੇ ਆ ਕੇ ਬਹਿ ਕੇ ਚੱਲ ਜਾਂਦੇ ਆ। ਦੁੱਖ ਅਸੀਂ ਭੁਗਤਦੇ ਆ।
ਭਗਵੰਤ ਮਾਨ ਤਾਂ ਕਹਿੰਦਾ ਮੈਂ ਆਪਣਾ ਹੈਲੀਕਾਪਟਰ ਵੀ ਦੇਤਾ ਜੀ ਲੋਕਾਂ ਨੂੰ ਵੀ ਇਹਨਾਂ ਦੀ।
ਭਰਾਵਾ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ, ਸਾਰੇ ਇੱਕ ਵੱਟੇ ਚੱਟੇ ਦੇ ਆ ਸਾਰੇ। ਕੋਈ ਵੀ ਨਹੀਂ ਘੱਟ ਹੈਗਾ।
ਸਾਰੇ ਆਪਣਾ ਘਰ
ਸਾਰਾ ਆਪਣਾ ਘਰ ਭਰਦੇ ਆ।
ਨਹੀਂ ਦੇਖੋ, ਗੁੱਸਾ ਤੁਹਾਡੇ ਵਾਂਗੂ ਲੋਕਾਂ ਨੂੰ ਬਹੁਤ ਆਉਂਦਾ ਹੈ ਜੀ, ਲੋਕ ਵੀ ਬਹੁਤ ਤੁਹਾਡੇ ਵਾਂਗੂ।
ਕੋਈ ਨਹੀਂ ਘੱਟ ਹੈਗਾ। ਸਾਨੂੰ ਪਤਾ ਰਾਹੋਂ ਰੋਡ ਦਾ ਕੀ ਹਾਲ ਆ, ਕੀ ਪੁੱਛਿਆ ਕਹਿੰਦਾ।
ਤੁਹਾਡੇ ਵਾਂਗੂ ਲੋਕ ਬਹੁਤ ਤੜਫਦੇ ਨੇ ਜੀ।
ਜਦੋਂ ਵੋਟਾਂ ਲੈਣੀਆਂ ਆ, ਤੁਹਾਡਾ ਸਾਡਾ ਖਿਆਲ ਰੱਖਿਓ ਜੀ, ਏਦਾਂ ਕਰਦੇ ਆ। ਹੁਣ ਵੀ ਸਭ ਪੁੱਛਦੇ ਸਾਨੂੰ ਆ ਕੇ, ਹੁਣ ਪੁੱਛਣ ਲੱਗੇ, ਹੁਣ ਆ ਜਾਣਗੇ ਇੱਥੇ। ਅਸੀਂ ਆਹ ਕਰਦੇ ਆ, ਜ਼ਿਆਦਾ ਸਵਾਲ ਆ, ਦੇ ਕੇ ਜਾਣ ਪਿੰਡ ਨੂੰ ਕੁਝ, ਗ੍ਰਾਂਟ ਦੇਣ ਪਿੰਡ ਨੂੰ। ਦੱਸੋ ਕਿਹੜਾ ਦਿੰਦਾ ਗ੍ਰਾਂਟ? ਆ ਮੁੰਡੀਆਂ ਵਾਲਾ ਕਹਿੰਦਾ ਮੈਂ ਸੜਕ ਬਣਾਉਣ ਲੱਗਾ, ਕਿਹੜੀ ਬਣਾਈ ਆ? ਤਾਂ ਸਵਾਦ ਆ, ਬਣਾ ਕੇ ਜਾਵੇ, ਇੱਟ ਸੁਟਾਵੇ ਉੱਥੇ। ਚਾਹੇ ਅਕਾਲੀ ਆ, ਚਾਹੇ ਕੋਈ ਵੀ ਆ, ਚਾਹੇ ਕਾਂਗਰਸ ਆ।
ਨਹੀਂ, ਤੋੜੀਆਂ ਵੀ ਤਾਂ ਇਹਨਾਂ ਨੇ ਹੀ ਨੇ।
ਫੇਰ?
ਇਹਨਾਂ ਦੇ ਟਿੱਪਰ ਲੰਘੇ ਨੇ ਉੱਥੋਂ।
ਸਾਹਮਣੇ ਸਾਡਾ ਰਾਹੋਂ ਰੋਡ ਬੇੜਾ ਗਰਕ ਕੀਤਾ ਪਿਆ ਇਹਨਾਂ ਟਿੱਪਰਾਂ ਨਾਲ।
ਵੀ ਟਿੱਪਰਾਂ ਨੇ ਤੋੜਿਆ ਜੀ, ਥੱਲੇ ਦੀ ਪਾਣੀ।
ਉਲਟਾ ਪਰਚਾ ਕਰਾਉਣ ਬਹਿ ਜਾਂਦੇ ਆ।
ਦੇਖੋ, ਬਿਲਕੁਲ ਤੁਹਾਡਾ ਦੁੱਖ ਜਾਇਜ਼ ਹੈ ਜੀ। ਤੁਸੀਂ ਵੀ ਅੱਜ ਦੁੱਖ ਤਾਂ ਹੀ ਕਰ ਰਹੇ ਹੋ ਕਿਉਂਕਿ ਹੁਣ ਤੁਸੀਂ ਦੇਖ ਰਹੇ ਹੋ ਲੋਕਾਂ ਦੀ ਵਿਚਾਰਿਆਂ ਦੀ ਜਾਨ ਕੜਿੱਕੀ ਚ ਆਈ ਹੋਈ ਹੈ। ਤੁਸੀਂ ਸੱਚੇ ਹੋ ਦਿਲ ਦੇ, ਤਾਂ ਹੀ ਤੁਸੀਂ ਇੰਨਾ ਤੜਫ ਰਹੇ ਹੋ। ਨਹੀਂ ਤਾਂ ਤੜਫਦਾ ਵੀ ਤਾਂ ਉਹੀ ਹੁੰਦਾ ਜਿਹੜਾ ਕਿਸੇ ਵਾਸਤੇ ਦਰਦ ਰੱਖਦਾ ਹੋਵੇ। ਹੁਣ ਇਹ ਇਹਨਾਂ ਦਾ ਅਸਲ ਦੇ ਵਿੱਚ ਇਹਨਾਂ ਦਾ ਜਿਹੜਾ ਦੁੱਖ ਹੈ, ਇਹ ਲੋਕਾਂ ਲਈ ਪ੍ਰਗਟ ਹੋ ਰਿਹਾ ਹੈ ਵੀ ਜੇ ਕਿਤੇ ਪਾਣੀ ਆ ਹੁਣ ਚੱਲ।
ਧੰਨਵਾਦ ਜੀ, ਸਾਡੀ ਆਵਾਜ਼ ਪਹੁੰਚਾਉਣ ਦਾ ਸਾਰੇ ਪੰਜਾਬ ਵਿੱਚ। ਬਹੁਤ ਬਹੁਤ ਤੁਹਾਡਾ
ਸਰ, ਸ਼ਹੀਦਾਂ ਨੇ ਜੀ ਸਾਨੂੰ ਵਾਹਿਗੁਰੂ ਜੀ ਬਚਾਇਆ।
ਵਾਹਿਗੁਰੂ ਜੀ ਕਾ ਖਾਲਸਾ,
ਸ਼ਹੀਦ ਜਿਹੜੇ ਸਾਡੇ ਨਾ ਇੱਥੇ ਬਹੁਤ ਸੱਚੇ ਆ ਇਹ। ਇਹ ਸ਼ਹੀਦਾਂ ਦੇ ਕਿੰਨੀ ਸੰਗਤ ਆਉਂਦੀ, ਸਾਰੇ ਇਲਾਕੇ ਦੀ ਆਉਂਦੀ ਸੰਗਤ ਇੱਥੇ ਮੱਥੇ ਟੇਕ।
ਇਹ ਜਿਹੜੇ ਮੰਤਰੀ ਸ਼ੰਤਰੀ ਆ ਨਾ, ਇਹ ਸਾਡੇ ਸ਼ਹੀਦਾਂ ਨੇ ਬੇੜਾ ਗਰਕ ਕਰਨਾ ਇਹਦਾ। ਜਿਹੜਾ ਕਹਿ ਕੇ ਜਾਂਦੇ ਤੇ ਸੜਕਾਂ ਬਣਾਵਾਂਗੇ, ਇਹਨਾਂ ਨੇ ਬੇੜਾ ਗਰਕ ਕਰਨਾ ਇਹਦਾ।
ਹਾਂਜੀ, ਹਾਂਜੀ, ਹਾਂਜੀ। ਨਹੀਂ ਹੋਣਾ।
ਨਾ ਕਰ ਤਾਂ ਗੱਲ ਕਰਨ।
ਬਹੁਤ ਸੱਚੀ ਜਗ੍ਹਾ ਹੈ ਮਹਾਰਾਜ ਦੇ ਘਰੋਂ।
ਇੱਥੇ ਤਾਂ ਟੱਪਣ ਦਿੱਤੇ ਸੀ ਪੁਲੀ, ਉਹ ਪਿੱਛੇ ਮੋੜ ਤੇ ਸੀ। ਇਹ ਪਿੰਡ ਨਹੀਂ ਜੱਦੀ ਕੋਈ ਹੈਗਾ।
ਇਹ ਸਾਨੂੰ ਨਾ ਇਹ ਪਾਕਿਸਤਾਨ ਹਿੰਦੁਸਤਾਨ ਬਣਿਆ ਆ, ਇਹ ਸਾਡਾ ਬਜ਼ੁਰਗ ਦੱਸਦਾ ਹੁੰਦਾ ਜਿਹੜੇ 5-7 ਸਾਲ ਬਾਅਦ ਜਨਮ ਮੰਦਰ ਆ।
ਇੰਨੀ ਕੁਰਬਾਨੀ ਅਸੀਂ
ਅੱਛਾ ਜੀ।
ਉਹਦੇ ਬਾਅਦ ਜਿਹੜੇ ਨਾ ਇਹ ਆ ਕੇ ਜਿਹੜੇ ਉਹਨਾਂ ਮਿਲਾਪ ਦਾ ਭਾਈਆਂ ਦੇ ਨਾਲ ਰਹਿੰਦੇ ਤੇ ਭਾਈਆਂ ਚਾਰਾ ਨੂੰ ਮੁਸਲਮਾਨ ਤੇ ਭਾਈਚਾਰਾ ਸਾਡਾ ਪਿੰਡ ਨੂੰ।
ਤੂੰ ਵੀ ਬਣਾ ਲਾ ਪੁੱਤ।
ਇਹਨਾਂ ਨਾਲ ਪੁਲੀ ਦੀ ਜਿਹੜੀ ਕੌਣ ਸਾਡੀ ਵਿਚਾਲੇ ਐਂ ਚੱਲਦੀ ਹੁੰਦੀ ਸੀ, ਇੰਨਾ ਇੰਨਾ ਪਾਣੀ ਹੁੰਦਾ ਤਾ। ਬਜ਼ੁਰਗ ਦੱਸਦਾ ਮੇਰਾ ਪਿਤਾ ਜੀ, ਕਹਿੰਦਾ ਪੁੱਤ ਜਿਹੜੇ ਨਾ ਮੁਸਲਮਾਨ ਚੜ੍ਹਾਈ ਕਰਦੇ, ਬੁੜੀਆਂ ਚੜ੍ਹ ਜਾਂਦੀਆਂ ਉੱਪਰ ਕੋਠੇ ਤੇ, ਵੀ ਜਦੇ ਉਹ ਆਉਂਦੇ ਨਾ ਮੁਸਲਮਾਨ ਆ ਕੇ ਜਿਹੜੇ ਭਾਈਚਾਰੇ ਆ ਕੇ ਦੱਸਦੇ, ਕਹਿੰਦੇ ਆਹ ਪਿੰਡ ਨੂੰ ਲੈ ਲਓ, ਮੋਟਰ ਇੱਕ ਇੱਕ ਗਲੀ ਮਾਰ ਕੇ ਮਾਰ ਦਿਓ, ਆਪਣਾ ਮਰੇ ਹੋਏਗੀਆਂ, ਵੀ ਇਹਨੂੰ ਵੀ ਲੈ ਲਓ। ਸਾਡੇ ਜਿਹੜੇ ਸ਼ਹੀਦ ਸਿੰਘ ਇੱਥੇ ਆ ਕੇ ਨਾ, ਉਹ ਕਹਿੰਦੇ ਨੇ ਤਰਪਾਲਾਂ ਤਰਪਾਲਾਂ ਦੇ ਦੀਆਂ, ਨਿਹੰਗੇ ਨੇ ਘੋੜੇ ਦੇ ਹੁੰਦੇ ਨੇ।